ਵਿਸ਼ਵ ਭਰ 'ਚ ਅੱਠ ਮਾਰਚ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਵਜੋਂ ਮਨਾਇਆ ਜਾ ਰਿਹਾ ਹੈ। ਕੌਮਾਂਤਰੀ ਮਹਿਲਾ ਦਿਵਸ ਮੌਕੇ ਤੁਹਾਨੂੰ ਬਠਿੰਡਾ ਦੀ ਅਜਿਹੀ bank ਬ੍ਰਾਂਚ ਲੈ ਕੇ ਚੱਲਦੇ ਹਾਂ, ਜਿੱਥੇ ਲੇਖਾਕਾਰ ਤੋਂ ਲੈ ਕੇ bank ਮੈਨੇਜਰ ਤੱਕ ਸਾਰੇ ਦਾ ਸਾਰਾ ਕੰਟ੍ਰੋਲ ਸਿਰਫ ਮਹਿਲਾਵਾਂ ਕੋਲ ਹੈ। ਅੱਜ ਦੇ ਜ਼ਮਾਨੇ ਮਹਿਲਾਵਾਂ ਵੀ ਪੁਰਸ਼ਾਂ ਦੇ ਬਰਾਬਰ ਮੋਢੇ ਨਾਲ ਮੋਢਾ ਜੋੜ ਕੇ ਮਿਹਨਤ ਕਰ ਰਹੀਆਂ ਨੇ। ਦਫ਼ਤਰ ਹੋਵੇ ਜਾਂ ਮੈਦਾਨ, ਹਰ ਜਗ੍ਹਾ ਕੁੜੀਆਂ ਬਾਜ਼ੀ ਮਾਰ ਰਹੀਆਂ ਨੇ। ਬਠਿੰਡਾ ਦੇ ਬਰਨਾਲਾ ਰੋਡ ਤੇ ਬਣੀ ਸਟੇਟ bank ਆਫ ਇੰਡੀਆ ਦੀ ਇਸ ਬ੍ਰਾਂਚ 'ਚ ਸਿਰਫ ਮਹਿਲਾ ਮੁਲਾਜ਼ਮ ਹੀ ਨੇ। bank ਮੈਨੇਜਰ ਮੁਤਾਬਕ ਔਰਤਾਂ ਨੂੰ ਆਪਣੇ ਹੱਕਾਂ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ, ਜਿਸ ਲਈ ਵਿੱਦਿਆ ਤੋਂ ਇਲਾਵਾ ਹੋਰ ਕੋਈ ਵੱਡਾ ਸਾਧਨ ਨਹੀਂ।
ਵੂਮਨ ਡੇ ਸੈਲੀਬ੍ਰੇਸ਼ਨ ਦੀ ਮੇਨ ਗੱਲ, ਮੇਨ ਇਹਦਾ ਮੋਟਿਵ ਹੈ ਵੂਮਨ ਐਮਪਾਵਰਮੈਂਟ। ਤਾਂ ਮੈਂ ਇਹੀ ਕਹਿਣਾ ਚਾਹੂੰਗੀ ਜਿੰਨੀ ਵੀ ਵੂਮਨ ਜੋ ਦੇਖ ਰਹੀਆਂ ਨੇ ਕਿ ਇੱਕ ਵੂਮਨ ਕੁਝ ਵੀ ਕਰ ਸਕਦੀ ਹੈ, ਕਿਤੇ ਵੀ ਜਾ ਸਕਦੀ ਹੈ, ਕੋਈ ਵੀ ਕੰਮ ਕਰ ਸਕਦੀ ਹੈ ਬਿਨਾਂ ਕਿਸੇ ਖੌਫ ਦੇ। ਵੂਮਨ ਨੂੰ ਅਧਿਕਾਰਾਂ ਦਾ ਪਤਾ ਹੋਣਾ ਚਾਹੀਦਾ। ਇਹ ਇੱਕ ਤਾਲਾ ਹੈ ਜੀ ਕਿ ਵੂਮਨ ਦੇ ਅਧਿਕਾਰਾਂ ਦਾ ਕੀ ਕੀ ਹੈ ਔਰ ਇਸਦੀ ਚਾਬੀ ਹੈ ਐਜੂਕੇਸ਼ਨ। ਇਸ ਲਈ ਹਰ ਪੇਰੈਂਟ ਨੂੰ ਆਪਣੀ ਧੀਆਂ ਨੂੰ ਐਜੂਕੇਸ਼ਨ ਜ਼ਰੂਰ ਦੇਣੀ ਚਾਹੀਦੀ ਹੈ। ਹਰ ਹਰ ਰਾਈਟ ਬਾਰੇ ਉਹਨੂੰ ਪਤਾ ਚ ਆਪਣੇ ਆਪ ਹੀ ਚੱਲ ਜਾਂਦਾ, ਸਿਰਫ ਉਹਨੂੰ ਐਜੂਕੇਸ਼ਨ ਦੇਣ ਦੀ ਜ਼ਰੂਰਤ ਹੁੰਦੀ ਹੈ।
ਔਰਤ ਦੀ ਸਮਾਜ 'ਚ ਅਹਿਮ ਭੂਮਿਕਾ ਹੈ। ਜਦੋਂ ਬੱਚਾ ਜਨਮ ਲੈਂਦਾ ਹੈ ਤਾਂ ਰੱਬ ਕਹਿਣ ਨਾਲੋਂ ਪਹਿਲਾਂ ਮਾਂ ਕਹਿੰਦਾ ਹੈ। ਭੈਣ ਦੇ ਰੂਪ 'ਚ ਭਰਾ ਦਾ ਸੱਚਾ ਦੋਸਤ ਹੋਰ ਕੋਈ ਨਹੀਂ ਹੁੰਦਾ। ਪਤਨੀ ਜਿਹਾ ਹਮਸਫਰ ਵੀ ਕੋਈ ਨਹੀਂ ਹੁੰਦਾ। ABP Sanjha ਨਾਰੀ ਸ਼ਕਤੀ ਨੂੰ ਪ੍ਰਣਾਮ ਕਰਦਾ ਹੈ।